ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮਾਰਨਿੰਗ
ਸਵਾਗਤ ਕਰਦੇ ਹਾਂ ਸੁਸਤੀਆਂ ਵਾਲੇ ਮੂੰਹ ਨਾਲ।
ਅੱਜ ਬਿਲਕੁਲ ਵੀ ਮੇਰੀ ਸਿਹਤ ਬਿਲਕੁਲ ਠੀਕ ਨਹੀਂ ਆ ਤੇ ਮੱਲੀ ਮੱਲੀ ਸਾਹਿਬ ਦਾ ਅੱਜ ਸੁਪਨਾ ਵਾ ਵੀ ਉਹ ਖਾਣ ਗੋਭੀ ਵਾਲੇ ਪਰੌਂਠੇ, ਪਰ ਆਪਾਂ ਰੋਟੀ ਖਾ ਲਈ ਆ ਕਿਉਂਕਿ ਆਪਾਂ ਡਿਊਟੀ ਤੇ ਜਾਣਾ।
ਹੈਲੋ।
ਮੈਂ ਰੈਡੀ ਹੋ ਗਈ ਆ, ਠੀਕ ਨਾ ਹੋਣ ਦੇ ਬਾਵਜੂਦ ਵੀ ਮੈਂ ਹੀ ਛੁੱਟੀ ਕਰਨੀ, ਜਾਣਾ ਹੀ ਪੈਣਾ ਵਾ।
ਸੁਪਨਾ ਪੂਰਾ ਮੇਰਾ ਪਤਾ ਨਹੀਂ ਹੁੰਦਾ ਕਿ ਨਹੀਂ।
ਤੇ ਇਹਨਾਂ ਦਾ ਸੁਪਨਾ ਅੱਜ ਗੋਭੀ ਵਾਲੇ ਪਰੌਂਠਿਆਂ ਦਾ, ਬਟ ਉਹ ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਆਵੇ ਨੇ ਆਪੇ ਸੈੱਟ ਕਰਕੇ ਤੇ ਮੇਰੇ ਕੋਲ ਕਹਿੰਦੀ ਗਲੀ ਗੰਢ ਮਾਰ।
ਤੇ ਆਹ ਵੇਖ ਲਓ ਇੱਧਰ,
ਠੀਕ ਆ ਕਸ
ਇਹ ਰੋਜ਼ ਆ ਸਾੜੀ ਚ ਇਹਨੂੰ ਛੱਡ ਹੀ ਨਾ ਆਈਏ ਜੰਮੂ ਵੱਲ।
ਸੜੀ ਜੀ ਸਾੜੀ ਲਾ ਗਿਆ।
ਬ੍ਰਹਮ, ਇਹਨੂੰ ਛੱਡ ਆਈਏ ਜੰਮੂ ਵਾਲੀ ਸਾਈਡ ਕਰ ਦੇ ਨਾ ਇਦਾਂ।
ਚੱਲ ਗਾਂਹ ਹੋ ਕੇ ਵਿਖਾਲ ਦੇ। ਹੂੰ, ਲੈ ਅੱਜ ਤੇ ਟੌਰ ਹੀ ਕੱਢੀ ਪਈ ਆ ਤੇ।
ਲੈ ਵੀ ਇਹਦਾ ਰੋਜ਼ ਦਾ ਇਹੀ ਹਾਲ ਆ।
ਅ- ਅੱਗ- ਅਗਲੇ ਬੰਨੇ ਆਂਦੀ ਆ ਵੀ ਪੈਰਾਂ 'ਚ ਵੀ ਲੱਗੇ ਤੇ ਡਿੱਗਾ ਵੀ ਨਾ। ਅਗਲੇ ਬੰਨੇ ਆਂਦੀ ਵੀ ਪੈਰ ਨਾ ਨੰਗੇ ਹੋਣ, ਪਤਾ ਨੀ ਕਿੱਥੋਂ ਸਿੱਖਦੀ
ਹਾਏ ਰੱਬ, ਬਹੁਤ ਗੱਲਾਂ ਕਰਦੀ ਮੈਂ ਤੇ।
ਮੈਂ ਉੱਥੇ ਫੇਰ ਡਿੱਗੀ ਆ ਬਾਹਰ ਨੂੰ।
ਤੇ ਉੱਚੀ ਰੱਖੋ ਇੰਨੀ ਕੁ।
ਹਾਏ, ਕੀ ਕਹਿੰਦੀ
ਜਿੱਦਾਂ ਨੇਪਾਲ ਦਾ ਨੀ ਬੱਚਾ ਹੁੰਦਾ, ਨੇਪਾਲ ਦਾ।
ਹੈ ਹੀ ਉਹੀ ਹੈ ਕਿ ਉੱਥੇ ਛੱਡ ਆ। ਪਿੱਛੋਂ ਵੇਖੋ, ਪਿੱਛੋਂ ਵੇਖੋ।
ਵਾਹ, ਬਾਬਾ ਬਣੇ।
ਹਾਏ ਰੱਬਾ, ਸਾਡੇ ਘਰ ਇਹ ਇੱਕ ਨਮੂਨਾ ਵਾ। ਇਹ ਕਾਂਟੂਰ ਹੈ ਜਿਹਨੂੰ ਅਸੀਂ ਵੇਖ ਕੇ ਸਾਰਾ ਦਿਨ ਸਾਡਾ ਕੰਮ ਲੈ ਆਈ ਝਾੜੂ।
ਆਓ ਝਾੜੂ ਫੇਰੋ, ਚਲੋ ਆਹੀ ਝਾੜੂ ਝਾੜੂ ਫੇਰੋ ਇੱਥੇ, ਝਾੜੂ ਫੇਰੋ, ਫੇਰੋ ਇੱਥੇ।
ਹਾਂ, ਪੱਬ ਲਈ ਲਿਆਈ ਵੀ ਮੈਨੂੰ ਇਦਾਂ ਕਿਉਂ ਕਿਹਾ? ਚਲੋ ਸਫਾਈ ਕਰੋ।
ਚੰਗਾ ਲੱਗਦਾ ਕੰਮ ਕਰਦੀ ਕੋ ਨਾ ਕੋ ਕਦੇ ਸਾਨੂੰ।
ਚੱਲ।
ਚੱਲ ਮਾਰ ਝਾੜੂ, ਚੱਲ ਉਧਰ ਨੂੰ ਕੱਢ ਕੰਧ, ਕੱਢ ਟਾਂ ਚੋਂ।
ਇਹ ਸਫਾਈ ਨਹੀਂ ਹੋਣੀ ਮੈਡਮ ਚੰਗੀ ਤਰ੍ਹਾਂ, ਨਪਾਲਣ ਹੀ ਲੱਗਣ ਦੀ।
ਹੂੰ,
ਤੂੰ ਹੀ ਚੁੱਪ ਕਰੋ।
ਅਸੀਂ ਚੁੱਪ ਹੀ ਆ ਭਰਾ, ਤੂੰ ਕੰਮ ਕਰ।
ਓ ਮਾਈ ਗॉड, ਇਹ ਨਮੂਨਾ ਦੇ ਘਰ।
ਆਹੋ ਕਿੱਥੇ ਅੜਾ ਲਿਆ ਮਾਂਜਾ ਤੇ ਸੈੱਟ ਕਰਨ ਲਈ।
ਹਾਂ, ਤੁਰਿਆ ਜਾਣ ਨੀ ਡਿਆ।
ਪੈਰ ਪਿੱਛੇ ਕਰ।
ਆ ਵੇਖ ਲਓ, ਇਹਨੂੰ ਅਸੀਂ ਕੰਮੇ ਲਾਇਆ ਜੇ। ਆ ਚੈੱਕ ਕਰੋ ਇੱਧਰ ਬਾਹਰ, ਕੱਪੜੇ ਤੇ ਵੇਖੋ ਇਹਦੇ।
ਇੱਧਰ ਵੇਖੋ ਮੈਂ ਪਾਏ।
ਸਾੜੀ ਨੂੰ ਲੈ ਹੀ ਦੇਣੀ ਨਵੀਂ, ਸੌ ਦੋ ਸੌ ਦੀ ਸਾੜੀ ਆਉਣੀ ਆ।
ਮੈਂ ਮਾਰਨਾ।
ਆਂਦੀ ਮੈਂ ਨਹੀਂ ਮਾਰਨਾ।
ਝਾੜੂ ਮਾਰ, ਸਾੜੀ ਫਿਰ ਮਿਲਣੀ ਆ। ਚੁੱਕ ਮਾਂਜਾ।
ਨਹੀਂ ਨਾ, ਆਂਟੀ ਆਉਂਦੀ ਆ,
ਓਏ ਰੱਬਾ,
ਆਂਟੀ ਆਉ
ਕੋਈ ਮਾਰੂਗੀ।
ਓਏ
ਆਊ ਵੀ ਇਹਨੂੰ ਚੇਤਾ ਆ ਗਿਆ ਈ ਕਿ ਆਂਟੀ ਨੇ ਆਉਣਾ ਵਾ।
ਆਂਦੀ ਆਂਟੀ ਆ, ਆਂਟੀ ਆਉਂਦੀ ਉਹੀ ਮਾਰੂਗੀ।
ਜਾ ਘੁੰਮ ਕੇ ਵਿਖਾਲ ਦੋ ਫਿਰ ਪਿੱਛੋਂ ਸਾੜੀ ਵੇ, ਪਿੱਛੋਂ ਇਦਾਂ ਹੁੰਦੀ।
ਹਾਏ ਰੱਬਾ, ਇਹ ਤੁਹਾਡਾ ਮਨੋਰੰਜਨ ਹੀ ਆ।
ਆਓ ਵੇਂਦੀ ਕਿੱਡੀ ਔਖੀ
ਆ ਵੇਖਿਆ ਇਹਦੇ ਵੱਲ।
ਅਰੇ ਕਿਸ ਤਰ੍ਹਾਂ ਡਊ ਜਿਹਾ ਈ ਇਹ।
ਹਾਏ ਰੱਬਾ, ਕੀ ਕਰਦੀ ਇਹ ਮੇਰੀ ਅੱਜ ਤੇਰੀ ਨਾਨੀ ਤੇ ਮੇਰੀ ਮੰਮੀ ਲੱਗੀ ਆਉਣ ਤੇ
ਚੱਲ ਸਕੂਲੇ ਨਿਕਲ, ਸਕੂਲੇ
ਨਹੀਂ,
ਕਰਤਾ ਹੱਲ ਤੇਰਾ।
ਤੇਰਾ ਤੇਰੀ ਉਹ ਕੁਛ ਨਹੀਂ ਲੱਗਦੀ।
ਮੇਰੀ
ਆਏ ਮੇਰੀ ਆਓ।
ਮੇਰੀ ਮੇਰੀ।
ਲਓ ਜੀ, ਆਪਾਂ ਚੱਲੀਏ ਹੁਣ। ਇਹਨਾਂ ਦੀਆਂ ਗੱਲਾਂ ਬਾਤਾਂ ਇਹਨਾਂ ਨਾਲ ਮਾਰ ਲਈਆਂ ਨੇ ਬਹਿ ਕੇ ਥੋੜਾ ਟਾਈਮ। ਹੁਣ ਆਪਾਂ ਨਿਕਲੀਏ ਕਿਉਂਕਿ ਆਪਾਂ ਹੋ ਚੁੱਕੇ ਆ ਬਹੁਤ ਜ਼ਿਆਦਾ ਲੇਟ।
ਪਾਂਦਾ ਸਿੱਕਾ ਤਿੱਖਾ, ਪਾਂਦਾ ਸਿੱਕਾ।
ਤੇ ਲੇਟ ਹੋ ਜਾਣਾ ਬਹੁਤ ਜ਼ਿਆਦਾ। ਆ ਚੈੱਕ ਕਰੋ ਇਹਨੇ।
ਆ ਹੁਣ ਘੁੰਗਰੂ ਜੇ ਇਹਨੂੰ ਤਾਂ ਜੈਂਟਸ ਵਾਲਾ ਵਧੀਆ ਲੱਗਦਾ ਹਨਾ।
ਹੂੰ ਇਹ ਨਿੱਘਾ ਬਹੁਤ ਜ਼ਿਆਦਾ। ਇਹ ਗਿਫਟ ਹੋਇਆ ਆ, ਗਿਫਟ ਕੀਤਾ ਮੇਰੀ ਫਰੈਂਡ ਨੇ ਮੈਨੂੰ।
ਹੂੰ, ਚੰਗਾ। ਹੂੰ ਮਤਲਬ ਜੈਂਟਸ ਦਾ ਵੀ ਲੱਗਦਾ, ਇਹ ਨਹੀਂ ਹੈਗਾ ਵੀ ਲੇਡੀਜ਼ ਆ।
ਫਰੈਂਡ ਨਹੀਂ, ਮਤਲਬ ਦੀਦੀ ਆ, ਦੀਦੀ ਆ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਤੇ ਮੇਰੇ ਵਾਸਤੇ ਲਿਆਈ ਸੀ ਗਿਫਟ।
ਆਹ ਨਾ ਹੁਣ ਬਸ ਚੱਲ ਰਾ, ਇਹਨੂੰ ਪਿੱਛੇ ਕਰ ਦਿੰਦੇ। ਹੂੰ
ਤੇ ਹੈ ਇੰਨਾ ਕੁ ਜ਼ਿਆਦਾ ਨਿੱਘਾ ਹੈ ਨਾ ਇਹ, ਬਹੁਤ ਜ਼ਿਆਦਾ ਆ ਹਨਾ। ਠੰਡ ਕ੍ਰਾਸ ਨਹੀਂ ਹੁੰਦੀ, ਹੈਵੀ ਵੀ ਬੜਾ ਆ।
ਵਧੀਆ ਹੈਵੀ ਆ, ਹੈਵੀ ਆ।
ਹੂੰ
ਚੱਲ ਆ ਫੜ, ਫਿਰ ਚੱਲੀਏ।
ਤੇ ਮੇਰੀ ਗੱਲ ਸੁਣ, ਮਿਲ ਜੂਗੀ ਚਾਕਲੇਟ?
ਹੋਰ
ਕਿੱਥੋਂ ਮਿਲੂਗੀ? ਇੱਥੋਂ ਮਿਲ ਜੂਗੀ ਇਹਨੂੰ?
ਇੱਥੋਂ ਨਹੀਂ ਮਿਲਣੀ ਫਿਰ ਮੇਰਾ ਮੇਰਾ ਪੀੜੋ ਨੇ ਫਿਰ ਬਹਿ।
ਹੂੰ ਚੱਲੀਏ ਫਿਰ।
ਹਾਂ,
ਚਲੋ ਗਾਇਜ਼, ਮਿਲਦੇ ਤੁਹਾਨੂੰ ਸ਼ਾਮ ਨੂੰ। ਉਹ ਕੀ ਕਰਦੀ ਆ?
ਉਹ ਯਾਰ
ਤੇ ਇੱਥੇ ਤੇ ਹਾਸਾ ਆਈ ਜਾਂਦਾ ਜੀ।
ਮੈਨੂੰ ਵੀ ਲੈ ਜਾ।
ਨਹੀਂ ਪਤਾ, ਇਹਨੂੰ ਮੈਂ ਛੱਡਣ ਚੱਲਿਆ ਵਾਂ।
ਨਹੀਂ, ਮੈਨੂੰ ਵੀ ਜਾਣਾ।
ਨਹੀਂ, ਆ ਜਾ, ਮੈਂ ਇਹਨੂੰ ਸਕੂਲੇ ਛੱਡ ਆਵਾਂ।
ਤੁਸੀਂ ਕਿੱਥੇ ਜਾਣਾ?
ਮੈਂ ਤਾਂ ਉੱਧਰ।
ਬਾਏ, ਅੰਦਰ ਚੱਲ ਜਾਓ, ਆ ਗਿਆ ਮੈਂ।
ਚਲੋ ਠੀਕ ਆ, ਬਾਏ ਬਾਏ ਕਰ ਦੋ, ਬਾਏ ਕਰ ਦੋ।
ਇੱਕ ਗੁੱਡਾ ਵੀ ਲਿਆਏ ਹੋ।
ਚੰਗਾ,
ਚਲੋ ਠੀਕ ਆ ਗਾਇਜ਼, ਮਿਲਦੇ ਸ਼ਾਮ।
ਪਰਾਂ ਉਰਾ ਹੋਊਗਾ ਫਿਰ ਜਾਵਾਂਗੇ।
ਹੋ ਗਿਆ।
Okay bye.
ਇਹ ਆਂਦੀ ਹੋ ਗਿਆ। ਆ ਵੇਖੋ ਕਿੱਥੇ ਅੰਕਲ ਨੂੰ ਵੀ ਆਏ।
ਮੈਂ ਕਿੱਥੇ ਲਈ ਜਾਂਦਾ
ਬੱਚਾ ਕੀ ਕਰਦਾ ਏ? ਛੋਟਾ ਬੱਚਾ ਕੀ ਕਰਦਾ ਏ?
ਛੋਟਾ ਬੱਚਾ ਪਾਣੀ ਪੀਂਦਿਆ ਬੋਤਲ ਨੂੰ।
ਓ ਮਾਈ ਗੋਡ, ਕੀ ਕਰਦਾ ਛੋਟਾ ਬੱਚਾ?
ਟੋਫੀਆਂ ਖਾਣਿਆ।
ਐਨੂੰ ਕਰੋ ਬੁੱਗਾ।
ਹਾਂ, ਹਾਂ, ਚੋਦੇ।
ਇੰਨੀਆਂ ਗੱਲਾਂ ਰਬਾਬ ਤੈਨੂੰ ਕਿੱਥੋਂ ਆਉਂਦੀਆਂ ਯਾਰ? ਖਿਚੜੀ ਖਾਧੀ, ਸਵਾਦ ਲੱਗੀ ਕਿ ਨਹੀਂ
ਹੂੰ ਹੂੰ ਤੈਨੂੰ ਲੱਗੀ।
ਲੱਗੀ? ਤੇ ਕੈਪ ਨਹੀਂ ਪਾਉਣੀ ਹੁੰਦੀ ਆਪਾਂ?
ਹੂੰ। ਨਹੀਂ।
ਕਿਉਂ?
ਉਹਦਾ।
ਉਹਨੂੰ ਮੋੜੀ ਉੱਤੇ ਨਾ ਫਿਰ, ਮੋੜੀਆਂ ਉੱਤੇ ਨਾ ਫਿਰ ਉਹਨੂੰ ਕਰ ਦੋ ਫਿਰ, ਹਨਾ? ਗੰਦੇ ਬੱਚੇ ਆ ਨਾ ਆਪਾਂ। ਚੈੱਕ ਕਰੋ ਰਾਤ ਦਾ ਵਿਊ ਗਾਇਜ਼, ਤੇ ਠੰਡ ਬਹੁਤ ਜ਼ਿਆਦਾ ਵਾ। ਤੇ ਹੁਣ ਅਸੀਂ
ਓਏ,
ਹੈ ਕਿ ਨਹੀਂ?
ਇਹ ਵਿਦਆਊਟ ਬ੍ਰੇਕਾਂ ਪੈਰਾਂ, ਇਹ ਇਹ ਸਕੂਟਰੀ ਅਸਲੀ ਜਿਹੜੀ ਪੈਰਾਂ ਨਾਲ ਬ੍ਰੇਕ ਲਾਈ ਦੀ, ਪੈਰ ਘਸਾ ਕੇ, ਪੈਰ ਘਸਾ ਕੇ।
ਦਿਮਾਗ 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 ਨਹੀਂ ਕੰਮ ਕਰਦਾ ਲੱਗਦਾ। ਮੈਂ ਚੈੱਕ ਕਰੋ, ਮੈਂ ਆਪਣੇ ਆਪ ਨੂੰ ਚੰਗੀ ਤਰ੍ਹਾਂ ਵੇਅਰ ਕਰ ਲਿਆ ਵਾ।
ਇਹ ਹੈ ਵੀ ਦੂਜੀ ਮਾਡਲ,
ਜਾਣਾ ਹੀ ਮਾੜਾ ਜਿਹਾ ਆਪਾਂ ਬਾਜ਼ਾਰ ਤੇ ਟਾਈਮ ਕਿਤੇ ਨਹੀਂ ਲੱਗਦਾ, ਤੇ ਹੁਣ ਚੱਲੇ ਆ ਕਿਉਂਕਿ ਸਮਾਨ ਸਮੂਨ ਥੋੜਾ ਖਤਮ ਹੈ। ਰਬਾਬ ਪਿੱਛੇ ਆ ਗਈ। ਰਬਾਬ ਪਿੱਛੇ ਨਹੀਂ ਆਉਣਾ। ਚਲੋ
ਅਠਾਸੀ ਮਾਡਲ ਹੈ।
ਯਾਰ, ਆ ਕੈਮਰੇ ਦੇ ਅੱਗੇ ਪਤਾ ਨਹੀਂ ਕੀ ਆਉਂਦਾ ਵਾ ਕੁਛ। ਤੇ ਚਲੋ ਚੱਲੀਏ। ਸੱਚ ਬਾਹਰੋਂ ਗੇਟ ਬੰਦ ਕਰਨਾ ਪਊ। ਤੇ ਹੁਣ ਆਪਾਂ ਚੱਲੀਏ, ਸਮਾਨ ਸਮੂਨ ਲੈ ਕੇ ਆਉਂਦੇ ਆ।
ਇਹਦੇ ਵੇਖਿਆ ਅਗਲੇ ਟਾਇਰ 'ਚ ਹਵਾ ਹੀ ਨਹੀਂ ਨਾ।
ਚਲੋ ਵਧੀਆ ਗੱਲ ਫਿਰ।
ਆ ਗਿਆ, ਆ ਗਿਆ।
ਨਹੀਂ ਹੈਗੀ।
ਹੂੰ ਲਿਮਕੇ ਵਾਲਾ ਨਹੀਂ ਹੈਗਾ, ਉਹ ਵੀ ਪਏ ਪਰਾਂ ਫੈਂਟਾ ਫੁੰਟਾ।
ਉਹ ਦੂਜੇ ਆ ਨਾ, ਉਹ ਮੇਰੇ ਕੋਲ ਹੈਗੇ ਆ, ਇਹ ਲਿਮਕਾ ਹੈਗੀ ਆ।
ਹਲੋ,
ਉਹ ਪੁੱਛ ਰਹੀ ਇਹਨਾਂ ਨੂੰ ਥੋੜੀ।
ਪੁੱਛ।
ਲੇਜ਼ ਲੇਜ਼ ਕੱਢੋ।
ਕਿਹੜੇ?
ਉਹ ਯੈਲੋ ਯੈਲੋ ਵਾਲੇ ਨਹੀਂ ਹੈਗੇ ਤੇ ਫਿਰ ਉਹ ਕੁਰਕਰਿਆਂ ਦਾ ਇੱਕ ਲੈ ਲਓ। ਯੈਲੋ ਵਾਲੇ ਹੈ ਨਹੀਂ, ਉਹ ਦੂਜੇ ਆ ਚਿਪਸ ਜਿਹੜੇ ਆ ਨਾ, ਉਹ ਦੂਜੇ।
ਦਸ ਦਸ ਵਾਲੇ ਹੋਣ ਨਾ ਕੋਟ ਤੇ।
ਉਹ ਲੈ ਲਓ ਨਾ, ਵੀਹ ਵਾਲੇ ਲੈ ਲਓ ਲੇਜ਼, ਉਹ ਸੌਰੀ ਕੁਰਕੁਰੇ।
ਹਾਂਜੀ।
ਲੈ ਵੀ ਵੇਲੋ ਸਾਰੇ ਸੁੰਨ ਮਸੁੰਨ ਪਿਆ ਤੇ ਆਪਾਂ ਇੱਥੇ ਸ਼ਾਪਿੰਗਾਂ ਕਰਨ ਦੇ, ਸ਼ਾਪਿੰਗਾਂ ਹੈ।
ਅੱਧੀ ਅੱਧੀ ਰਾਤ ਵਕਤ ਪਿਆ ਹੈ।
ਲਓ ਜੀ, ਸਵੇਰ ਦੀ ਜੇਦਰੀ ਚੱਲਣ ਡਈ ਆ ਵੀ ਇੱਥੇ ਗੋਭੀ ਵਾਲੇ ਪਰੌਂਠੇ ਬਣਦੇ ਤੇ ਗੋਭੀ ਖਰੀਦਣ ਦੇ ਅੱਧੀ ਰਾਤ। ਗੋਭੀ ਦਾ ਰੇਟ ਹੀ ਬੜਾ ਮ- ਘੱਟ ਹੋ ਗਿਆ, ਦਸ ਰੁਪਏ ਕਿਲੋ ਤੇ ਕੁਛ ਵੀ ਨਹੀਂ ਹੈ। ਹੈਂ, ਗੋਭੀ ਦਾ ਰੇਟ ਦਸ ਰੁਪਏ ਕਿਲੋ ਹੋ ਗਈ ਗੋਭੀ।
ਬੜਾ ਮਾਰ ਉਹਨਾਂ ਨੂੰ ਪਤਾ ਵਾ ਸਾਡੇ।
ਹੈ
ਹੋਰ ਮੈਂ ਕਹਿ ਤਾਂ ਡਿਆ ਹਮ ਹੈ ਹਮ।
ਰੋਮੀ, ਕੀ ਹੁਆ?
ਕਹਿੰਦੀ ਨਹੀਂ।
ਹਾਂ, ਰੋਮੀ ਤੇ ਵਿਚਾਰੀ ਅੱਕੀ ਬਾਹਲੀ ਸਾਡੇ ਤੋਂ। ਲੈ ਇਹਨਾਂ ਨੇ ਤੇ ਕੁੰਡੇ ਰੋਮੀ ਨਾ ਖੋਲੇ ਤੁਹਾਡੇ ਕੋ। ਦੇਖੋ ਜੀ, ਖਾਣ ਪੀਣ ਨੂੰ ਲੈ ਆਏ ਆਪਾਂ।
ਵੇਲਾ ਹਾਂ।
ਵੇਖ ਲਓ, ਸਾਡੇ ਘਰ ਤੇ ਇਹਨਾਂ ਨੂੰ ਘਰੋਂ ਬਾਹਰ ਕੱਢਦਾ ਜੇ।
ਪਲੀਜ਼ ਲੇਟ ਹੁੰਦਾ ਜੇ ਸਿਲਾ ਮਤ ਦੋ।
ਜਿਹਦੇ ਵਿਆਹ ਜਾਣਾ ਤੇ ਫਿਰ ਤਿਆਰ ਹੋ ਜਾਓ।
ਕੀ?
ਹਾਏ ਰੱਬਾ,
ਓਏ ਹੋਏ, ਹੁਣ ਕੀ ਹੋ ਗਿਆ?
ਕਿਹਦਾ?
ਹਾਏ ਹਾਏ, ਨੀਰਾ ਤਲੋੜਾ ਹੀ ਵਿਆਹ।
ਪ੍ਰਭ ਸ਼ਨੀ ਦੇ ਵਿਆਹ ਜਾਣਾ ਹੀ।
ਸਨੀ ਦਾ ਆ ਗਿਆ ਵਾ।
ਆਹੋ,
ਚਲੋ।
ਕਿਹਦਾ ਵਿਆਹ?
ਸ਼ਨੀ ਦਾ ਵਿਆਹ
ਸਨੀ ਕੌਣ?
ਇਸੇ ਨੂੰ
ਬਟਾਲੇ,
ਡੈਡੀ ਜੀ, ਸਨੀ ਕੌਣ ਹੈ?
ਕੁਛ ਨਹੀਂ ਹੈਗਾ ਖਾਣ ਨੂੰ।
ਬਟਾਲੇ, ਬਟਾਲੇ ਆਇਆ
ਜਿੰਦਾ ਹੈ ਨਾ।
ਜਿੰਦਾ।
ਹਾਂ, ਅੱਛਾ, ਜਿਹਨਾਂ ਦੀ ਕੁੜੀ ਦਾ ਵਿਆਹ ਸੀ, ਨਾਲੇ ਆਂਦੇ ਸੀ ਮੁੰਡੇ ਦਾ ਉਦੋਂ ਹੋ ਗਿਆ। ਤੇ ਕਿੱਦਣ ਸੀ?
ਅਠਾਈ ਤਰੀਕ ਨੂੰ ਆ।
ਆ ਜਨਵਰੀ ਦੀ।
ਅਠਾਈ ਆ ਗਈ ਕਿ
ਫਿਰ ਤਾਂ ਸੂਟ ਹੀ ਬੜੇ ਲੈਣੇ ਪੈਣੇ, ਸੂਟ ਹੀ ਬੜੇ ਲੈਣੇ ਪੈਣੇ। ਡੈਡੀ ਜੀ, ਡੈਡੀ ਜੀ, ਇਹ ਤੁਹਾਨੂੰ ਅੱਜ ਆਇਆ ਵਾ ਇੱਕ ਕਮੈਂਟ ਕਿ ਅੰਕਲ ਜੀ ਨੂੰ ਸਤਿ ਸ਼੍ਰੀ ਅਕਾਲ। ਹੁਣ ਤੁਸੀਂ ਇਹਦਾ ਜਵਾਬ ਦੇ ਦਿਓ।
ਕਿੱਥੋਂ ਆਇਆ?
ਇਹ ਬੜੀ ਦੂਰੋਂ ਆਇਆ ਵਾ ਕਮੈਂਟ ਆਇਆ, ਅੰਕਲ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਆ, ਤੇ ਮੈਂ ਅੰਕਲ ਜੀ ਅੱਗੋਂ ਬੁਲਾਉਣ ਸਤਿ ਸ਼੍ਰੀ ਅਕਾਲ। ਪੋਤੀ ਆ, ਮਤਲਬ ਪੁੱਤਰ ਹੀ ਕਹਿ ਦੋ। ਅੰਕਲ ਸਤਿ ਸ਼੍ਰੀ ਅਕਾਲ।
ਕੌਣ, ਕਿੱਥੋਂ ਆਇਆ, ਕਿਹਨੇ ਕੀਤਾ? ਕੋਈ ਸਿਆਣਾ ਬਿਆਣਾ
ਦੀਦੀ ਆ, ਬਹੁਤ ਵਧੀਆ ਸਾਡੇ ਵਲੌਗ ਵੇਖਦੇ ਆ, ਉਹਨੂੰ ਬਹੁਤ ਪਿਆਰ ਕਰਦੇ ਆ, ਉਹਨਾਂ ਨੂੰ ਸਾਡੀ ਫੈਮਿਲੀ ਵਧੀਆ ਲੱਗਦੀ ਆ। ਤੇ ਬੇਟਾ ਆਖ ਦੋ।
ਬੇਟਾ ਹੀ ਆਖਦੀ ਹੈ। ਬੇਟਾ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ?
ਹਾਂਜੀ
ਡੈਡੀ ਨੇ ਦੀਦੀ ਬੁਲਾਤੀ ਜੇ ਤੁਹਾਨੂੰ, ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਰਬਾਬ ਲਿਆਓ ਕਿੰਡਰ ਜੋਲ ਆ, ਮੈਂ ਲਿਆਇਆ ਰਬਾਬ ਲਈ ਕਿੰਡਰ ਜੋਲ, ਕਿੰਡਰ ਜੋਲ। ਯੇ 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 ਯੇ।
ਫੇਰ ਕੀ ਗੋਡੇ ਨੂੰ
ਮਾਰ ਆਏ ਆ।
ਮਾਰ ਦੇਣਾ, ਮਾਰ ਮਾਰਾਂ ਹੀ ਚੰਦਰੇ ਤੂੰ।
ਜਿੰਨ ਉਹ ਮਾਰ ਆਏ ਕੁੰਡਾ ਜੰਦਰਾ ਹੀ ਮਾਰਨਾ ਵਾ।
ਵੀ ਤਾਂ ਤੂੰ ਐਵੇਂ ਕਹਿਤਾ। ਹਾਂ ਬਾਬ ਕਰ ਕੀ ਖਾਣ ਲੱਗਾ ਏ?
ਕਿੰਜਰ ਜੋਲ ਕਿੰਜਰ।
ਓਏ ਰੋਡ ਤੇ ਹੀ।
ਓ ਮਾਈ ਗੋਡ,
ਦਾਣੇ।
ਦਾਣੇ ਕੀ ਨਿਕਲਿਆ ਸੀ ਬਾਬ?
ਇਹਨੂੰ ਇਹ ਬੜਾ ਚਾਅ ਖਡਾਉਣੇ ਦਾ।
ਵੇਲਾ ਮੈਂ ਤੇਰੇ ਲਈ ਲੈ ਕੇ ਆਇਆ ਨਾ, ਤੇ ਤੂੰ ਸਵੇਰੇ ਕਹਿਣਾ ਵੀ ਤੂੰ ਮੰਮਾ ਨਹੀਂ ਮੇਰੀ।
ਮੈਂ ਲਿਆਂਦਾ ਵਾ।
ਹਮ।
ਇਹ ਹੈ ਕੀ, ਮੈਨੂੰ ਤੇ ਆਪ ਨਹੀਂ ਪਤਾ।
ਹੁਣ ਚੌਲ ਇਹ ਆਖਣ ਦੇ ਸਲਾਹ ਕਰ ਲਓ, ਹੁਣ ਜੇ ਦੇਣੇ ਆ ਠੀਕ ਹੈ। ਮੈਂ ਕਹਿੰਦਾ
ਆ ਗਈ ਆ।
ਖਲੋ ਖਲੋ ਯਾਰ, ਤੋੜਿਓ ਨਾ ਮੈਂ।
ਤੇ ਕੋਈ ਨਹੀਂ ਡੈਡੀ ਜੀ, ਚੌਲ ਆਪਾਂ ਦੇ ਦਾਂਗੇ ਉਹਨਾਂ ਨੂੰ, ਵਧੀਆ ਗੱਲ ਆ, ਚੌਲ ਖਾਣੇ ਵੀ ਚਾਹੀਦੇ ਆ, ਹਨਾ?
ਆਹੋ। ਹਾਂ, ਚਾਵਲ।
ਅਸੀਂ ਜੀ ਕਰਨੀ ਆ ਐਵੇਂ ਹੀ, ਮਤਲਬ ਕਹਿਣਾ ਨਹੀਂ ਚਾਹੀਦਾ ਪਰ ਚਲੋ ਹਨਾ, ਕਿਸੇ ਦੀ ਹੈਲਪ ਹੋ ਜਾਂਦੀ ਆ।
ਹੂੰ।
ਉਹ ਡੈਡੀ ਗੱਲ ਕਰਦੇ ਪਏ ਵੀ ਆਪਾਂ ਚੌਲ ਦੇ ਦਈਏ।
ਚੁੱਕ ਕੇ ਨਾ ਡੰਗਰਾਂ ਨੂੰ ਚਾਰ ਦੀਏ, ਡੰਗਰਾਂ ਨੂੰ ਪਾਓ।
ਆ ਪਤਾ ਨਹੀਂ ਕੀ ਸ਼ੈ ਵਾ।
ਆਪਾਂ ਆ ਗਏ ਆ ਘਰ ਤੇ ਘਰ ਆਉਂਦਿਆਂ ਨੂੰ ਆ ਗਿਆ ਆਪਾਂ ਨੂੰ ਇੱਕ ਹੋਰ ਵਿਆਹ। ਵਿਆਹ ਪੇ ਵਿਆਹ, ਮੈਰਿਜ ਪੇ ਮੈਰਿਜ, ਵਲੌਗ ਪੇ ਵਲੌਗ ਬਣੇਗੇ, ਮੈਰਿਜਾਂ ਵਿਖਾਵਾਂਗੇ ਤੁਹਾਨੂੰ, ਵਲੌਗ ਬਣਾਵਾਂਗੇ ਤੇ ਬਾਕੀ ਵੇਖਦੇ ਆ ਜਿੱਦਾਂ ਵੀ ਹੋਊਗਾ। ਵਿਆਹ ਤੇ ਹੁਣ ਜਾਵਾਂਗੇ ਹੀ। ਇਧਰ ਮੱਲੀ ਸਾਹਿਬ ਲੈ ਕੇ ਆਇਆ ਵੇਸਣ ਵਾਲੇ ਲੱਡੂ ਐਂਡ ਖਾਣ ਪੀਣ ਦੀ ਜੋ ਸ਼ਾਪਿੰਗ ਕੀਤੀ ਆ। ਤੇ ਰੋਟੀ ਹੁਣ ਖਾ ਲਈਏ ਪਹਿਲਾਂ ਆਪਾਂ, ਤੇ ਗੋਭੀ ਲਿਆਂਦੀ ਆ, ਸਵੇਰੇ ਬਣਨਗੇ ਗੋਭੀ ਵਾਲੇ ਪਰੌਂਠੇ। ਤੇ ਹੁਣ ਅਸੀਂ ਰੋਟੀ ਰਾਟੀ ਖਾਈਏ ਤੇ ਫਿਰ ਤੁਹਾਨੂੰ ਮਿਲਦੇ ਆ ਤੇ ਵਲੌਗ ਕੰਟੀਨਿਊ ਕਰਦੇ ਆ। ਮੈਂ ਨਾ ਆਪਣਾ ਹੈੱਡ ਵਾਸ਼ ਵੀ ਕਰਨਾ ਸੀ, ਜ਼ਿਆਦਾ ਟਾਈਮ ਹੋਣ ਕਰਕੇ ਮੈਨੂੰ ਲੱਗਦਾ ਹੈੱਡ ਵਾਸ਼ ਹੁਣ ਮੇਰੇ ਕੋਲ ਨਹੀਂ ਹੋਣਾ। ਮੈਂ ਸਵੇਰੇ ਮਨੇਰੇ ਤੜਕੇ ਹੈੱਡ ਵਾਸ਼ ਕਰਾਂਗੇ। ਤੇ ਹੁਣ ਅਸੀਂ ਰੋਟੀ ਰਾਟੀ ਖਾ ਲਈਏ ਤੇ ਆਹ ਚੀਜ਼ੀਆਂ ਚੂਜ਼ੀਆਂ ਜਿਹੜੀਆਂ ਰੱਖ ਲਈਏ। ਤੇ ਇੱਕ ਮੈਂ ਸਪੈਸ਼ਲੀ ਗਾਈਜ਼ ਇਹ ਨਾ ਰਬਾਬ ਮੰਗਦੀ ਬਹੁਤ ਜ਼ਿਆਦਾ ਮੈਗੀ, ਮਤਲਬ ਦੂਜੇ ਤੀਜੇ ਦਿਨ ਇਹਦੀ ਡਿਮਾਂਡ ਹੁੰਦੀ ਆ ਮੈਗੀ ਦੀ। ਤੇ ਸੋ ਮੈਂ ਇਹਦੇ ਵਾਸਤੇ ਲਿਆਂਦੀ ਆ ਵੈਜ ਆਟਾ ਨਿਊਡਲਸ ਮਸਾਲਾ ਮੈਗੀ, ਤੇ ਬੱਚੇ ਵਾਸਤੇ ਚਲੋ ਸਹੀ ਹੁੰਦੀ ਆ ਆਟਾ ਮੈਗੀ, ਇਹ ਦਵਾਂਗੇ ਇਹਨੂੰ, ਦੂਜੀ ਮੈਗੀ ਅਸੀਂ ਬੰਦ ਕਰ ਦੇਣੀ।
ਲੈ ਸਕਾ
ਵਾਹ ਵਾਹ, ਵੇਖੋ ਮੈਂ ਤੁਹਾਡੇ ਵਾਸਤੇ ਮੈਗੀ ਲਿਆਂਦੀ। ਰਬਾਬ ਦੀ ਖੁਸ਼ੀ ਚੈੱਕ ਕਰੋ। ਮੈਗੀ ਲੈ ਕੇ ਆਈ ਮੈਂ ਤੁਹਾਡੇ ਲਈ, ਬਹੁਤ ਖੁਸ਼ ਹੁੰਦੀ ਰਬਾਬ Maggi. I love it Maggi, but ਇਹ ਹੈ ਕਿ ਆਟੇ ਵਾਲੀ ਲਿਆਤੀ ਆ ਹਨਾ, ਹੁਣ ਲਿਆਓ ਸਵੇਰੇ ਬਣਾਵਾਂਗੇ। ਓਕੇ, ਨੀਂਦ ਆ ਜੂਗੀ ਹੁਣ। ਲਓ ਇੱਧਰ ਆਉਂਦੇ ਹੀ ਸਿੱਧਾ ਹੀ ਡੱਬਾ ਚੱਲਣ ਦੋ। ਮੈਂ ਦੱਸਣ ਡਈ, ਮੈਂ ਕਿਹਾ ਉਹਨੂੰ ਵਿਆਹ ਦੇ ਵਿਆਹ, ਵਿਆਹ ਵੀ ਵਿਆਹ, ਮੈਰਿਜ ਪੇ ਮੈਰਿਜ ਆ ਰਹੀ ਹੈ।
ਹੂੰ।
ਹੂੰ
ਆ ਗਿਆ ਨਾ ਪਹਿਲਾ ਵਿਆਹ।
ਹੂੰ
ਕੱਪੜਾ ਪਾਇਆ ਹੀ ਨਹੀਂ ਆ।
ਪਰ ਇਹ ਕਿੱਦਾਂ ਦਾ ਤੂੰ?
ਹਾਂ, ਠੰਡ ਵਾਲੀ।
ਕਿੱਦਾਂ ਕਲ ਖੜੇ, ਕਿੱਦਾਂ ਠੰਡ ਪਉਂਦੀ। ਤੁਸੀਂ ਤਾਂ ਇਕੱਠੇ ਹੀ ਸਪਾਈਡਰਮੈਨ ਬਣੇ ਜੀ। ਕਿਉਂ ਲਾਏ ਕੱਪੜੇ? ਸੱਚਾਈ ਬੋਲੋ।
ਕੀ ਖਾਣਾ?
ਓ ਮਾਈ ਗੋਡ, ਆ ਵੇਖੋ ਆਪਾਂ ਬਹਿ ਗਏ ਆ। ਮੈਨੂੰ ਚਾਹੀਦੀ ਡੇ-
ਆ ਕੀ ਲੱਗਾ ਹੁਣ ਇਹ ਦੱਸ?
ਇਹ ਤੁਸੀਂ ਕੁਛ ਹੋਣੀ ਸੁੱਟੇ ਜਾਂ ਰਬਾਬ ਨੇ ਟੌਫੀ ਸੁੱਟੀ ਹੈ ਨਾ?
ਮੈਨੂੰ ਤਾਂ ਨਹੀਂ ਕਦੇ ਲੱਗਾ ਹੋਊਗਾ।
ਨਹੀਂ,
ਕੀ ਖਾਣਾ ਵਾ?
ਤੁਸੀਂ ਮੈਨੂੰ ਦੇ ਦਿਓ ਡੇਅਰੀ ਮਿਲਕ ਦੇ ਦਿਓ ਮੇਰੀ ਚਾਕਲੇਟ ਡੇਅਰੀ ਮਿਲਕ ਸਪੈਸ਼ਲੀ। ਆ ਮੈਂ ਇੱਕ ਕੈਨ ਲਿਆਈ, ਆ ਵੀ ਪੀਉਂਗੀ ਮੈਂ।
ਕੈਨ ਕਾਹਦਾ, ਡੀਜ਼ਲ ਦਾ?
ਕੋਕ ਲਿਆਈ ਮੈਂ ਬਿਲਕੁਲ ਛੋਟਾ ਜਿਹਾ।
ਨਹੀਂ, ਉਹਨੇ ਆ ਜਾਣਾ ਈ, ਉਹ ਫਾਤ ਨਹੀਂ ਨਹੀਂ ਸਾਂਭ ਲਾ। ਇਹ ਮੇਰੀ ਗੱਲ ਸੁਣ ਬਸ, ਉਹ ਉਹ ਲਿਆ ਕੋਕ ਵੀ ਇੱਧਰ ਰੱਖ ਦੇ।
ਉਹਨੂੰ ਨਾ ਹੁਣ ਦਿਓ ਨਾ, ਪੀਣੀ ਆ।
ਆ ਬੁੱਲ ਬੁੱਲ ਰੈੱਡ ਬੁੱਲ ਵੀ ਨਹੀਂ ਪੀਤੀ ਤੂੰ।
ਇਹ ਵੀ ਪੀ ਲਾਂਗੀ। ਰੈੱਡ ਬੁੱਲ ਚਾਕਲੇਟ ਖਾਊਂਗੀ ਮੈਂ। ਇਹ ਟੌਫੀ ਤੁਸੀਂ ਮੈਨੂੰ ਲੱਗਦਾ ਲਵਾਈ ਉਹਦੇ ਕੋਲ।
ਲਵਾਈ ਫੜ ਕੇ।
ਹੋਰ ਤੇ ਰੋਟੀ ਪਾਣੀ ਆਪਾਂ ਖਾ ਲਿਆ ਜੇ, ਤੇ ਹੁਣ ਅਸੀਂ ਲੱਗੇ ਆ ਕੋਕ ਦੇ ਨਾਲ ਖਾਣ ਪੀਣ ਚਾਕਲੇਟ। ਕੋਕ ਆਪਾਂ ਖਾਣ ਲੱਗੇ ਆ ਤੇ ਚਾਕਲੇਟ ਆਪਾਂ ਪੀਣ ਲੱਗੇ ਆ। ਤੇ ਬਾਕੀ ਠੰਡ ਬਹੁਤ ਜ਼ਿਆਦਾ ਹੋਈ ਪਈ ਆ ਤੇ ਸਮਝ ਨਹੀਂ ਆਉਂਦੀ ਕੁਛ, ਤੇ ਥੋੜੀ ਸਿਹਤ ਠੀਕ ਨਹੀਂ ਆ, ਤੇ ਮੈਂ ਕਿਹਾ ਥੋੜੀ ਪੀ ਪੂ ਕੇ ਥੋੜਾ ਕਰਦੇ ਆ ਆਪਣਾ ਮਨ ਮਨ ਫਰੈਸ਼।
ਹੂੰ, ਇਹ ਤਾਂ ਮਾਰਾ।
ਇਹ ਜੇ ਕਿੱਥੇ ਆਏ ਜੇ?
ਹਾਂ।
ਹੁਣ ਨੀਨੀਆਂ ਕਰਨੀਆਂ ਨੇ, ਨੀਨੀਆਂ ਕਰੋਗੇ? ਇੱਧਰ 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 ਵੇਖੋ ਵਲੌਗ 'ਚ, ਵਲੌਗ 'ਚ ਦੱਸੋ ਨੀਨੀ ਕਰਨੀ ਆ?
ਕਹਾਣੀਆਂ ਆ ਜੂਗੀ।
ਤੁਹਾਨੂੰ ਨੀਨੀ ਆ ਜਾਊ? ਆ ਜਾਊਗੀ ਨੀਨੀ? ਇੱਧਰ ਬੁੱਗਾ ਕਰੋ, ਉੱਧਰ ਦੱਸੋ ਇਸ਼ਾਰਿਆਂ ਨੂੰ।
ਹਾਂ ਹਾਂ। ਥੱਕ ਲਿਆ।
ਕੌਣ ਬੜੀ ਸ਼ੈਤਾਨ ਹੈ ਕੁੜੀ। ਲਓ ਜੀ ਇੱਧਰ ਤੁਸੀਂ ਲਾ ਲਓ ਇਹਨੂੰ ਰਾਮ ਰਹੀਮ ਕਿ ਕੀ ਇਹਨੂੰ ਕਹਿੰਦੇ ਆ,
ਹੂੰ,
ਕੀ ਕਹਿੰਦੇ ਇਹਨੂੰ?
ਔਖਾ।
ਔਖਾ। ਕਿੱਥੇ ਚੱਲੇ ਹੋ?
ਮੈਂ ਮਾੜੇ ਚੱਲਿਆ।
ਲੈ ਬਸ ਹੁਣ ਹੈੱਡਫੋਨ ਲੱਗ ਜਾਣੇ ਆ ਤੇ ਇਹੀ ਕੁਛ ਚੱਲਣਾ ਵਾ। ਤੇ ਬਾਕੀ ਗਾਇਜ਼ ਅੱਜ ਸਾਰਾ ਦਿਨ ਡਿਊਟੀ ਡਿਊਟੀ ਡਿਊਟੀ, ਥੱਕ ਗਏ ਆ ਕੰਮ ਕੁਮ ਕਰਕੇ।
ਹੂੰ, ਛੱਡ ਕੇ ਤੈਨੂੰ ਮੈਂ ਲੈ ਕੇ ਤੈਨੂੰ ਮੈਂ ਤੂੰ ਛੱਡ ਤੈਨੂੰ।
ਅੱਜ ਹੀ ਯਾਰ ਤੁਸੀਂ ਗਏ, ਅੱਜ ਮੈਂ ਠੀਕ ਨਹੀਂ ਸੀ ਤੇ ਇਸ ਕਰਕੇ ਇਹਨਾਂ ਦਾ ਸਹਾਰਾ ਲੈਣਾ ਪਿਆ ਕਿ ਮੈਨੂੰ ਛੱਡ ਆਓ ਤੇ ਲੈ ਆਓ। ਤੇ ਫਿਰ ਆਪਾਂ ਘਰੇ ਆ ਗਏ, ਵਲੋਗ ਬਣਾਇਆ, ਫਿਰ ਆਪਾਂ ਮਤਲਬ ਗਏ ਥੋੜਾ ਸਮਾਨ ਲੈਣ, ਸਮਾਨ ਲੈ ਕੇ ਆਏ, ਆਉਂਦਿਆਂ ਨੂੰ ਘਰੇ ਡੱਬਾ ਕਾਰਡ ਆ ਗਿਆ ਕਿ ਇਹ ਫੇਰ ਮੈਰਿਜ ਆ, ਵਿਆਹ ਬਰ ਵਿਆਹ, ਸ਼ਾਦੀ ਤੇ ਸ਼ਾਦੀ, ਸ਼ਾਦੀ ਪੇ ਸ਼ਾਦੀ। ਨਿੱਕਾ ਜਿਹਾ ਬੱਚਾ। ਤੇ ਅੱਜ ਨਾ ਥੋੜਾ ਜਿਹਾ ਮਨ ਵੀ ਥੋੜਾ ਹੋ ਗਿਆ। ਰਸਤੇ ਵਿੱਚ ਆਉਂਦਿਆਂ ਆਉਂਦਿਆਂ ਇੱਕ ਮਤਲਬ ਜਾਣ ਡਿਆ ਸੀ ਕੋਈ ਹਨਾ, ਮੁੰਡਾ ਜਾਣ ਡਿਆ ਸੀ, ਤੇ ਉਹ ਸੇਮ ਮੇਰੇ ਬ੍ਰਦਰ ਵਾਂਗੂ ਹੀ, ਮਤਲਬ ਉਹਨੇ ਉੱਦਾਂ ਹੀ ਆਪਣਾ ਫੇਸ ਕਵਰ ਕੀਤਾ, ਉੱਦਾਂ ਹੀ ਉਹਨੇ ਕਿੱਟ ਪਾਈ, ਉੱਦਾਂ ਹੀ ਉਹਨੇ ਸਾਰਾ ਮਤਲਬ ਲੋਈ ਦੀ ਬੁੱਕਲ ਮਾਰੀ। ਉਹਨੂੰ ਵੇਖ ਕੇ ਤੇ ਮੈਨੂੰ ਉਹਦੀ ਯਾਦ ਆ ਗਈ, ਸੇਮ ਟੂ ਸੇਮ ਉਹੀ ਕਾਪੀ, ਮੈਨੂੰ ਲੱਗਾ ਜਿੱਦਾਂ ਉਹੀ ਜਾਣ ਡਿਆ ਹੁੰਦਾ ਵਾ। ਤੇ ਵੈਸੇ ਇਹ ਆ ਕਿ ਚਲੋ ਬੰਦੇ ਜ਼ਿੰਦਗੀ ਦੇ ਵਿੱਚੋਂ ਸਾਡੇ ਚੱਲ ਤੇ ਜਾਂਦੇ ਆ, ਪਰ ਆਪਾਂ ਉਹਨਾਂ ਨੂੰ ਭੁੱਲ ਨਹੀਂ ਸਕਦੇ। ਤੇ ਇਹੀ ਚੀਜ਼ ਅੱਜ ਪ੍ਰਭ ਵੀ ਮੈਨੂੰ ਕਹਿਣ ਡਿਆ।
ਉਹ ਗਾਣੇ ਉਹ ਮੁੜਦੇ ਕਦੇ ਨਹੀਂ ਜਿਹੜੇ ਗਏ ਜਿੰਦੇ ਮੇਰੀਏ।
ਹੂੰ ਜਿਹੜੇ ਚਲੇ ਜਾਂਦੇ ਆ ਉਹ ਮੁੜਦੇ ਨਹੀਂ, ਤੇ ਬੜੀ ਵੱਡਾ ਮਤਲਬ ਦਿਲ ਰੱਖਣਾ ਪੈਂਦਾ ਵਾ। ਪਰ ਅੱਜ ਤੱਕ ਇਹੀ ਚੀਜ਼ ਦਾ ਅਫਸੋਸ ਰਹਿੰਦਾ ਵਾ ਵੀ ਉਹਨੇ ਇਹੋ ਜਿਹਾ ਕਦਮ ਹੀ ਕਿਉਂ ਚੁੱਕਿਆ ਹਨਾ, ਜਿਹੜਾ ਉਹਨੂੰ ਸਾਡੇ ਤੋਂ ਦੂਰ ਹੋਣਾ ਪਿਆ। ਬੜਾ ਮਤਲਬ ਹੁੰਦਾ ਵਾ ਉਹ ਚੀਜ਼ ਉਹਨੂੰ ਅਸੀਂ ਭੁੱਲ ਨਹੀਂ ਸਕਦੇ। ਮਤਲਬ ਜਦੋਂ ਸਾਡਾ ਕੋਈ ਭੈਣ ਭਰਾ ਹੁੰਦਾ ਵਾ, ਜਿੱਦਾਂ ਵੀ ਅਸੀਂ ਉਹਦੇ ਨਾਲ ਬਚਪਨ ਹਰ ਇੱਕ ਚੀਜ਼ ਜੀ ਹੁੰਦੀ ਆ ਹਰ ਪਲ, ਤੇ ਫਿਰ ਉਹਨੂੰ ਭੁੱਲਣਾ ਔਖਾ ਹੋ ਜਾਂਦਾ ਵਾ। ਪਰ ਕੀ ਬੰਦਾ ਕਰ ਸਕਦਾ ਵਾ, ਜੀਣਾ ਪੈਂਦਾ ਵਾ। ਪਰ ਜੋ ਸਾਡੇ ਦਿਲ ਦੇ ਵਿੱਚ ਦੁੱਖ ਹੁੰਦੇ ਆ, ਆਪਾਂ ਉਹਨਾਂ ਨੂੰ ਹਰ ਇੱਕ ਨੂੰ ਮਤਲਬ ਸ਼ੇਅਰ ਨਹੀਂ ਕਰ ਸਕਦੇ ਤੇ ਦੱਸ ਵੀ ਨਹੀਂ ਸਕਦੇ। ਪਰ ਬੰਦਾ ਕੀ ਕਰ ਸਕਦਾ ਵਾ, ਉਹਨਾਂ ਨੂੰ ਯਾਦ ਰੱਖਣਾ ਪੈਂਦਾ, ਮਨ 'ਚ ਯਾਦ ਰੱਖ ਕੇ ਵੀ ਸਾਨੂੰ ਜੀਣਾ ਪੈਂਦਾ ਵਾ। ਤੇ ਇਹ ਗੱਲਾਂ ਜਿਹੜੀਆਂ ਬੰਦਾ ਕਦੇ ਦੱਸਾਂਗੇ ਤੁਹਾਨੂੰ ਉਹ ਵੀ ਚੀਜ਼ ਜਦੋਂ ਹਨਾ ਵੀ ਕੀ ਹੋਇਆ ਇੱਦਾਂ ਜੋ ਵੀ ਆ, ਪਰ ਜੋ ਵੀ ਹੋਇਆ ਅੱਜ ਤੱਕ ਆਪਾਂ ਉਹ ਚੀਜ਼ ਨਹੀਂ ਕਰ ਸਕਦੇ। ਬੜਾ ਗਲਤ ਜਿਹਾ ਹੋ ਗਿਆ ਯਾਰ।
ਮਨ ਹੀ ਅਪਸੈਟ ਹੋ ਗਿਆ ਅੱਜ। ਤੁਹਾਨੂੰ ਨਵੀਂ ਵੀਡੀਓ 'ਚ ਨਵੇਂ ਵਲੌਗ ਦੇ ਨਾਲ, ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਤੁਹਾਡੇ ਵਾਸਤੇ ਬੜੀ ਮਿਹਨਤ ਨਾਲ ਵਲੌਗ ਜਿਹੜਾ ਉਹ ਬਣਾਉਂਦੇ ਆ। ਸਾਰਾ ਦਿਨ ਟਾਈਮ ਨਾ ਹੁੰਦੇ ਹੋਏ ਵੀ ਅਸੀਂ ਵਲੌਗਿੰਗ ਕਰਦੇ ਆ ਕਿ ਹਨਾ ਵਲੌਗ ਬਣਾਈਏ। ਤੇ ਬਾਕੀ ਜੇ ਵਧੀਆ ਲੱਗੇ ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਓਕੇ, ਬਾਏ ਬਾਏ।
I said
ਸੋਹਣੇ ਸੋਹਣੇ ਘੈਂਟ ਘੈਂਟ ਵਲੌਗ ਲੈ ਕੇ ਆਪਾਂ ਆਉਂਦੇ ਰਵਾਂਗੇ। Bye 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 ਕਰੋ।
bye bye bye.